ਬਾਈ ਆਹ ਹੁੰਦਾ ਆਪਣੇ ਪੁੱਤ ਦੇ ਉੱਪਰ ਮਾਣ ਕਰਨਾ। ਬਾਪੂ ਬਲਕੌਰ ਸਿੰਘ ਦੀ ਛਾਤੀ ਚੌੜੀ ਹੋ ਗਈ ਅੱਜ। ਤੁਸੀਂ ਕੰਮ ਦੇਖੋ ਕਿੱਡਾ ਵੱਡਾ ਕਰਕੇ ਆ ਗਿਆ ਬਾਪੂ ਬਲਕੌਰ ਸਿੰਘ। ਬਾਈ ਤੁਸੀਂ ਤਾਂ ਜਾਣਦੇ ਹੋ ਕਿ ਬਾਈ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਪੂਰਾ ਜਿਹੜਾ ਪਰਿਵਾਰ ਸੀ ਸਿੱਧੂ ਮੂਸੇਵਾਲੇ ਦਾ, ਉਹ ਇੱਕ ਤਰ੍ਹਾਂ ਟੁੱਟ ਗਿਆ ਸੀ, ਪਰ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ। ਲੋਕਾਂ ਨੇ ਸੰਭਾਲ ਲਿਆ ਬਾਪੂ ਬਲਕੌਰ ਸਿੰਘ ਅਤੇ ਪੂਰੇ ਪਰਿਵਾਰ ਨੂੰ, ਕਿਉਂਕਿ ਅਗਰ ਬਾਈ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਹਵੇਲੀ ਦੇ ਵਿੱਚ ਇਕੱਠ ਹੋਣਾ ਬੰਦ ਹੋ ਜਾਂਦਾ ਤਾਂ ਸ਼ਾਇਦ ਬਾਪੂ ਹੋਰਾਂ ਦੇ ਹੌਸਲੇ ਵੀ ਟੁੱਟ ਜਾਂਦੇ ਕਿ ਜਦੋਂ ਤੱਕ ਸਾਡਾ ਪੁੱਤ ਜਿਉਂਦਾ ਸੀ ਉਦੋਂ ਤੱਕ ਸਾਡੀ ਹਵੇਲੀ ਅੱਗੇ ਲਾਈਨਾਂ ਲੱਗੀਆਂ ਰਹਿੰਦੀਆਂ ਸੀ, ਪਰ ਹੁਣ ਸਾਡਾ ਪੁੱਤ ਰਿਹਾ ਨਹੀਂ ਅਤੇ ਹੁਣ ਹਵੇਲੀ ਦੇ ਬਾਹਰ ਇਕੱਠ ਵੀ ਨਹੀਂ ਹੁੰਦਾ। ਪਰ ਲੋਕਾਂ ਨੇ ਦਿਖਾਤਾ ਕਿ ਬਾਪੂ ਬਲਕੌਰ ਸਿਆਂ, ਤੇਰੇ ਪੁੱਤ ਦੀ ਕਮਾਈ ਬਹੁਤ ਵੱਡੀ ਸੀ, ਤੇਰੇ ਪੁੱਤ ਹੁੰਦੇ ਚਾਹੇ ਅਸੀਂ ਨਾ ਆਏ ਹੋਈਏ, ਪਰ ਤੇਰੇ ਪੁੱਤ ਦੇ ਜਾਣ ਤੋਂ ਬਾਅਦ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਸੇ ਕਰਕੇ ਤਾਂ ਦੋਸਤੋ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਹਵੇਲੀ ਦੇ ਬਾਹਰ ਦੁੱਗਣਾ ਤਿੱਗਣਾ ਇਕੱਠ ਹੋਣ ਲੱਗ ਗਿਆ ਅਤੇ ਬਾਪੂ ਬਲਕੌਰ ਸਿੰਘ ਵੀ ਇਸੇ ਕਰਕੇ ਇਨਸਾਫ ਦੀ ਆਵਾਜ਼ ਬੁਲੰਦ ਕਰ ਸਕਿਆ। ਬਾਪੂ ਬਲਕੌਰ ਸਿੰਘ ਇੱਕ ਵਾਰੀ ਤਾਂ ਟੁੱਟ ਗਿਆ ਸੀ, ਪਰ ਬਾਪੂ ਬਲਕੌਰ ਸਿੰਘ ਨੇ ਹੌਲੀ-ਹੌਲੀ ਆਪਣੇ ਆਪ ਨੂੰ ਸੰਭਾਲਿਆ ਅਤੇ ਨਵੇਂ-ਨਵੇਂ ਤਰੀਕੇ ਇਨਸਾਫ ਲੈਣ ਦੇ ਬਾਪੂ ਬਲਕੌਰ ਸਿੰਘ ਅਪਣਾਉਣ ਲੱਗਾ। ਅਤੇ ਬਾਪੂ ਬਲਕੌਰ ਸਿੰਘ ਹਮੇਸ਼ਾ ਉਹਨਾਂ ਲੋਕਾਂ ਦਾ ਕੁੜਤਾ ਜ਼ਰੂਰ ਖਿੱਚਦਾ ਹੈ ਜਿਹੜੇ ਲੋਕ ਸਿੱਧੂ ਨੂੰ ਇਨਸਾਫ ਦਿਵਾਉਣ ਦੇ ਵਿੱਚ ਟੰਗ ਅੜਾਉਂਦੇ ਨੇ। ਅਤੇ ਜਿਵੇਂ ਮੈਂ ਦੱਸਿਆ ਕਿ ਬਾਪੂ ਬਲਕੌਰ ਸਿੰਘ ਹਮੇਸ਼ਾ ਨਵੇਂ-ਨਵੇਂ ਤਰੀਕੇ ਅਪਣਾਉਂਦੇ ਨੇ, ਜਿਨ੍ਹਾਂ ਦੇ ਨਾਲ ਇੱਕ ਤਾਂ ਲੋਕ ਸੋਸ਼ਲ ਮੀਡੀਆ ਤੋਂ ਜੁੜਦੇ ਨੇ ਅਤੇ ਇੱਕ ਚਰਚਾ ਹੁੰਦੀ ਹੈ, ਇਨਸਾਫ ਦਿਵਾਉਣ ਦੇ ਵਿੱਚ ਉਹ ਚੀਜ਼ ਬਹੁਤ ਮਦਦ ਕਰਦੀ ਹੈ। ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਬਾਪੂ ਬਲਕੌਰ ਸਿੰਘ ਇੱਕ ਐਸਾ ਕੁੜਤਾ ਪਜਾਮਾ ਪਾ ਕੇ ਆਏ ਨੇ ਜਿਸ ਦੇ ਉੱਪਰ ਸਿੱਧੂ ਮੂਸੇ ਵਾਲੇ ਬਾਈ ਨੇ ਸਾਈਨ ਕਰੇ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਕੱਫ ਦੇ ਉੱਪਰ ਸਿੱਧੂ ਮੂਸੇ ਵਾਲੇ ਬਾਈ ਦੇ ਅਸਲੀ ਸਾਈਨ ਨੇ। ਬਾਪੂ ਬਲਕੌਰ ਸਿੰਘ ਨੇ ਕਈ ਕੁੜਤੇ ਪਜਾਮੇ ਐਸੇ ਸਮਾਏ ਨੇ ਜਿਨ੍ਹਾਂ ਦੇ ਉੱਪਰ ਬਾਈ ਸਿੱਧੂ ਮੂਸੇ ਵਾਲੇ ਦੇ ਸਾਈਨ ਨੇ ਅਤੇ ਬਾਪੂ ਬਲਕੌਰ ਸਿੰਘ ਇਹ ਕੁੜਤਾ ਪਜਾਮਾ ਪਾ ਕੇ ਸਿੱਧੂ ਦੀ ਪੇਸ਼ੀ ਤੇ ਆਏ, ਜਾਣੀ ਕਿ ਮਾਨਸਾ ਕੋਰਟ ਦੇ ਵਿੱਚ ਆਏ ਬਾਪੂ ਬਲਕੌਰ ਸਿੰਘ ਹੋਰੀ। ਅਤੇ ਬਾਪੂ ਬਲਕੌਰ ਸਿੰਘ ਨੇ ਉਹ ਸਾਈਨ ਵੀ ਦਿਖਾਏ ਬਾਈ ਸਿੱਧੂ ਮੂਸੇਵਾਲੇ ਦੇ, ਜਿਸ ਦੇ ਉੱਪਰ ਬਾਈ ਸਿੱਧੂ ਮੂਸੇਵਾਲੇ ਦੇ ਅਸਲੀ ਸਾਈਨ ਕਰੇ ਹੋਏ ਸੀ। ਬਾਪੂ ਬਲਕੌਰ ਸਿੰਘ ਨੇ ਕਿਹਾ ਕਿ ਮੇਰੇ ਪੁੱਤ ਦੇ ਸਾਈਨ ਕਰੇ ਹੋਏ ਨੇ, ਮੇਰੇ ਪੁੱਤ ਦੇ ਸਾਈਨ ਕਰੇ ਹੋਏ ਜਦੋਂ ਮੈਂ ਕੱਪੜੇ ਪਾ ਕੇ ਆਉਣਾ ਮੈਨੂੰ ਐਦਾਂ ਲੱਗਦਾ ਕਿ ਮੇਰਾ ਪੁੱਤ ਮੇਰੇ ਨਾਲ ਹੀ ਹੈ। ਜਦੋਂ ਮੈਂ ਕੋਰਟ ਦੇ ਵਿੱਚ ਆਉਣਾ ਮੈਨੂੰ ਐ ਲੱਗਦਾ ਕਿ ਸਿੱਧੂ ਨਾਲ ਹੀ ਚੱਲ ਰਿਹਾ। ਜਾਣੀ ਕਿ ਦੋਸਤੋ ਤੁਸੀਂ ਦੇਖੋਗੇ ਕਿ ਬਾਪੂ ਬਲਕੌਰ ਸਿੰਘ ਕਈ ਵਾਰੀ ਇਹ ਚੀਜ਼ਾਂ ਦੱਸਦੇ ਦੱਸਦੇ ਭਾਵੁਕ ਵੀ ਹੋ ਜਾਂਦੇ ਨੇ, ਪਰ ਬਾਪੂ ਬਲਕੌਰ ਸਿੰਘ ਜਿਹੜੇ ਇਹ ਤਰੀਕੇ ਅਪਣਾਉਂਦੇ ਨੇ ਸਿੱਧੂ ਨੂੰ ਇਨਸਾਫ ਦਿਵਾਉਣ ਦੇ ਵਿੱਚ ਜ਼ਰੂਰ ਮਦਦ ਕਰਨਗੇ, ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਹੈ। ਤਾਂ ਦੋਸਤੋ ਤੁਸੀਂ ਦੇਖ ਰਹੇ ਹੋ ਕਿ ਇੱਕ ਬਾਪ ਦਾ ਜਿਹੜਾ ਪਿਆਰ ਹੈ ਆਪਣੇ ਪੁੱਤ ਦੇ ਲਈ ਕਿੰਨਾ ਪਿਆਰ ਹੈ ਉਸਦੇ ਜਾਣ ਤੋਂ ਬਾਅਦ। ਅਤੇ ਦੋਸਤੋ ਹੋਵੇ ਵੀ ਕਿਉਂ ਨਾ, ਜਦੋਂ ਤੱਕ ਬਾਈ ਸਿੱਧੂ ਮੂਸੇਵਾਲਾ ਜਿਉਂਦਾ ਸੀ ਉਸਨੇ ਵੀ ਆਪਣੇ ਮਾਂ-ਬਾਪ ਦੀ ਬੱਲੇ-ਬੱਲੇ ਕਰਾ ਕੇ ਰੱਖੀ। ਦੋਸਤੋ ਤੁਹਾਨੂੰ ਕਿਵੇਂ ਲੱਗਿਆ ਇਹ ਆਈਡੀਆ ਜਿਹੜਾ ਕਿ ਬਾਪੂ ਜੀ ਨੇ ਅਪਣਾਇਆ, ਆਪਣੇ ਪੁੱਤ ਦਾ ਸਾਈਨ ਕਰਿਆ ਹੋਇਆ ਕੁੜਤਾ ਪਜਾਮਾ ਪਾ ਕੇ ਆਏ? ਤਾਂ ਦੋਸਤੋ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।